या मैक्स इंटरनेशनल इज गोइंग टू लॉन्च द थ्री प्रोडक्ट्स वन इज़ अर सिंगर जिसको हम हिंदी में बोलते हैं पारीजात की पौधा इस जड़ी बुटिया से बनाया गया है ये एक प्रोडक्ट दिस प्रोडक्ट इज़ वेरी यूजफुल फॉर जॉइंट पेन जिनका लिवरिकेंट कम हो गया है ग्रीस कम हो गया घुटने दर्द वगैरह में स्वेलिंग को कम करता है इम्यूनिटी को बूस्ट करता है एंड द अनदर प्रोडक्ट इज कि दिस इज द ऑयल ये ऑयल जो है दर्द दस बूंद जिस शरीर में जिस पोजीशन में जॉइंट्स में प्रॉब्लम है वहाँ पे दस बूंद लगा के पाँच मिनट तक मालिश करें और उसके बाद एक कपड़ा लगा दें तो उसको तुरंत जो स्वेलिंग होता है घुटने में उसमें उनको काफ़ी राहत मिलती है एक दिन के अंदर ट्वेंटी फोर आवर्स में ये काफ़ी रिलीफ पहुँचाता है एंड थर्ड प्रोडक्ट है ये कैप्सूल्स हैं दो टाइप के कैप्सूल है इसको बोलते हैं कि जॉइंट केयर प्लस Max International is going to launch also this product. पहला प्रोडक्ट जो है खाना खाने से पहले एक कैप्सूल लेना है खाना खाने के बाद सेकेंड नंबर कैप्सूल लेनी है ये दो टाइम लेनी है टू वाइस अ डेली ठीक है इससे जो है पेशेंट अगर 10-15 साल की भी पुरानी बीमारी हो जैसे गोडे में दर्द होते हैं आपको पता ही है आज की डेट पे जो है गोडे के समस्या जो है सभी को हो रहे हैं डे बाई डे तो उसके नज़र रखते हुए ये प्रोडक्ट हम लॉन्च कर रहे हैं और 100 परसेंट जो है उनको रिलीफ मिलेगा एक महीने के अंदर तो तीन महीने की ये कोर्स है यानी कोई गारंटी भी होती है सर आमतौर तौर पर मार्केट से प्रोडक्ट जरूर है पर यकीन नहीं कर पाते सर दिस इज देखिए ये हर्बल प्रोडक्ट है ये आयुर्वेदिक है प्योर देसी जिसको हम बोलते दवाई ये वो है बहुत लोगों को इसमें आराम आया है और आशा करते हैं कि फ्यूचर में जो भी इस प्रोडक्ट को यूज़ करेंगे उनको भी आराम आएगा मैंने अपने परिवार में अपने फ्रेंड सर्कल में जिन जिन के घर में परिवार में बुजुर्ग हैं उनके गोडे में प्रॉब्लम है बैक में पेन है उनको काफ़ी रिलीफ आया है, तो कोई है और अभी राइट नाउ आज के दिन में तो मतलब प्रेजेंट नहीं है बट आने वाले टाइम में आपको मतलब काफ़ी सारे लोगों की मतलब वीडियोज़ भी आ जाएगा ਕੀ ਕਹਿਣਾ ਚਾਹੁੰਦੇ ਹੋ? ਆਪੀ ਲਈ ਹੈ ਕਿ ਸਵਦੇਸ਼ੀ ਅਪਣਾਓ, ਦੇਸ਼ ਬਚਾਓ ਅਤੇ ਆਪਣੇ ਆਪ ਨੂੰ ਸਵਸਥ ਬਾਓ। ਥੈਂਕ ਯੂ। ਕੀ ਨਾਮ ਜੀ ਤੁਹਾਡਾ? ਜੀ ਸਰ। ਸਸਵੀਕਾਲ ਜੀ, ਮੇਰਾ ਨਾਮ ਹਰਜੀਤ ਸਿੰਘ ਹੈ ਐਂਡ ਮੈਂ ਮੈਕਸ ਇੰਟਰਨੈਸ਼ਨਲ ਤੋਂ ਗੱਲ ਕਰ ਰਿਹਾ ਹੈਗਾ ਆ। ਰੋਜ਼ਮਰਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਪ੍ਰੋਬਲਮ ਸਭ ਤੋਂ ਵੱਧ ਸਾਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਗੋਡਿਆਂ, ਮੋਡਿਆਂ ਦਾ ਜਿਹੜਾ ਦਰਦ ਆ ਉਹ ਦਿਨੋਂ-ਦਿਨ ਹੀ ਸਾਨੂੰ ਲੋਕਾਂ ਨੂੰ ਸਾਡੇ ਤੇ ਹਾਵੀ ਹੋਈ ਜਾ ਰਿਹਾ ਹੈ ਜਿਹਦੇ ਕਰਕੇ ਸਾਡੀ ਜਿਹੜੀ ਜੀਵਨ ਸ਼ੈਲੀ ਆ ਉਹ ਹੋਰ ਦੁਬਿਧਾ ਦੇ ਵਿੱਚ ਪੈ ਰਹੀ ਆ ਅਸੀਂ ਮੋਬਾਈਲਾਈਜ਼ ਬਿਲਕੁਲ ਨਹੀਂ ਹੈਗੇ ਐਂਡ ਦਰਦ ਜਿਹੜਾ ਹੈਗਾ ਆ ਉਹ ਇੰਨਾ ਕ ਹਾਵੀ ਹੋ ਜਾਂਦਾ ਆ ਕਿ ਸਾਨੂੰ ਚੱਲਣਾ ਉੱਠਣਾ ਬੈਠਣਾ ਜਿਹੜਾ ਆ ਉਹ ਵੀ ਸਾਨੂੰ ਭਾਰੀ ਲੱਗਦਾ ਆ ਇੱਕ ਜਿਹੜੇ ਬੇਬੀ ਸਟੈਪਸ ਹੁੰਦੇ ਆ ਜਿਹੜੇ ਨਾ ਉਹ ਵੀ ਸਾਨੂੰ ਲੈਣੇ ਜਿਹੜੇ ਆ ਉਹ ਮੁਸ਼ਕਲ ਹੁੰਦੇ ਆ ਸੋ ਸਰਲ ਇਲਾਜ ਅਸੀਂ ਲੱਭਦੇ ਹੈਗੇ ਆ ਉਹ ਹੈਗਾ ਇਹਦੀ ਆਪਰੇਸ਼ਨ ਜਾਂ ਨੀ ਰਿਪਲੇਸਮੈਂਟ ਅਸੀਂ ਚਾਹਦੇ ਹਾਂ ਕਿ ਅਸੀਂ ਆਯੁਰਵੇਦਾ ਨੂੰ ਹੋਰ ਲੋਕਾਂ ਤੱਕ ਪਹੁੰਚਾਈਏ ਲੋਕਾਂ ਨੂੰ ਜਾਗਰਿਤ ਕਰੀਏ ਕਿ ਬਿਨਾ ਆਪਰੇਸ਼ਨ ਤੋਂ ਜਾਂ ਬਿਨਾ ਤੁਹਾਡੇ ਸਰੀਰ ਦੀ ਚੀਰ-ਕਾੜ ਤੋਂ ਵੀ ਤੁਹਾਡੇ ਜੋਇੰਟਸ ਪੇਨ ਦਾ ਜਿਹੜਾ ਹੱਲ ਹੈਗਾ ਆ ਉਹ ਹੋ ਸਕਦਾ ਆ ਸੋ ਇਸੇ ਜਿਹੜੀ ਲੜੀ ਨੂੰ ਲੈ ਕੇ ਮੈਕਸ ਇੰਟਰਨੈਸ਼ਨਲ ਵੱਲੋਂ ਇਹ ਜਿਹੜੀ ਦਵਾਈ ਹੈਗੀ ਆ ਇਹ ਆਯੁਰਵੈਦਿਕ ਇੱਕ ਪ੍ਰੋਪਰਟੀ ਹੈਗੀ ਆ ਇਹ ਤੁਹਾਡੇ ਨਾਲ ਰੂਬਰੂ ਕਰਦੇ ਹੈਗੇ ਆ ਇਹਦਾ ਆਲਰੇਡੀ ਅਸੀਂ ਰਿਜ਼ਲਟ ਬਹੁਤ ਲੈ ਚੁੱਕੇ ਆ ਤੇ ਸਾਡਾ ਜਿਹੜਾ ਅੱਜ ਦਾ মিডিਆ ਤੇ ਆਉਣ ਦਾ ਜਿਹੜਾ ਮਕਸਦ ਸਿਗਾ ਉਹ ਸਿਰਫ ਇਹ ਸਿਗਾ ਕਿ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਜਿਹੜੇ ਲੋਕੀ ਇਸ ਬਿਮਾਰੀ ਦੇ ਨਾਲ ਗ੍ਰਸਤ ਹੈਗੇ ਆ ਉਹਨਾਂ ਨੂੰ ਆਰਾਮ ਮਿਲ ਸਕੇ ਉਹਨਾਂ ਨੂੰ ਨਿਯਾਤ ਮਿਲ ਸਕੇ ਪਲੱਸ ਇਹ ਬਹੁਤ ਕਾਸਟ ਇਫੈਕਟਿਵ ਆ ਕਿਉਂਕਿ ਜਦੋਂ ਅਸੀਂ ਆਪਰੇਸ਼ਨ ਦੀ ਗੱਲ ਕਰਦੇ ਆ ਜਾਂ ਸਰੀਰ ਦੀ ਚੀੜ ਪਾੜ ਦੀ ਗੱਲ ਕਰਦੇ ਆ ਤਾਂ ਕਿਤੇ ਨਾ ਕਿਤੇ ਸਾਡੀ ਜੇਬ ਆ ਉਹ ਵੀ ਨਹੀਂ ਇਜਾਜ਼ਤ ਦਿੰਦੀ ਹੈਗੀ ਸੋ ਇਹ ਤੁਹਾਡੇ ਬਜਟ ਵਿੱਚ ਆ ਇਹ ਆਯੁਰਵੈਦਿਕ ਆ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਨੂੰ ਤੁਸੀਂ ਰੈਗੂਲਰ ਆਪਣੀ ਜੀਵਨ ਸ਼ੈਲੀ ਦੇ ਵਿੱਚ ਅਗਰ ਲੈ ਕੇ ਆਣੇ ਆ ਤਾਂ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਤੁਹਾਡਾ ਜਿਹੜੀ ਪ੍ਰੋਬਲਮ ਆ ਉਹ ਹੱਲ ਹੋਣੀ ਸ਼ੁਰੂ ਹੋ ਜਾਏਗੀ ਜੀ ਇਹ ਮੈਕਸ ਲਈ ਪਹਿਲੀ ਵਾਰ ਲੋਚ ਕੀਤਾ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਆ ਦੇਖੋ ਜਿਹੜੀਆਂ ਜੜੀ ਬੂਟੀਆਂ ਹੈਗੀਆਂ ਆ ਉਹਨੂੰ ਹਰ ਇੱਕ ਵੈਦ ਜਾਂ ਹਰ ਇੱਕ ਡਾਕਟਰ ਆਪਣੇ ਢੰਗ ਤਰੀਕੇ ਦੇ ਨਾਲ ਉਹਦਾ ਇਸਤੇਮਾਲ ਕਰਵਾਉਂਦਾ ਆ ਸੋ ਕੁਝ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਹੈਗੀਆਂ ਉਹ ਹੋਰ ਦਵਾਈਆਂ ਦੇ ਵਿੱਚ ਵੀ ਪਾਈਆਂ ਜਾਂਦੀਆਂ ਬਟ ਹਰ ਨੁਸਖਾ ਹਰ ਦਵਾਈ ਹਰ ਬੰਦੇ ਤੇ ਕਾਰਗਰ ਨਹੀਂ ਹੈਗੀ ਸੋ ਜਿਸ ਤਰ੍ਹਾਂ ਕਿ ਹਰ ਖਾਣਾ ਨਹੀਂ ਹਰ ਬੰਦੇ ਨੂੰ ਪਸੰਦ ਆਏਗਾ ਹਰ ਕੱਪੜਾ ਨਹੀਂ ਹਰ ਬੰਦੇ ਨੂੰ ਪਸੰਦ ਆਏਗਾ ਸੋ ਇਸੇ ਤਰ੍ਹਾਂ ਹਰ ਦਵਾਈ ਦਾ ਜਿਹੜਾ ਮਿਸ਼ਰਣ ਆ ਉਹ ਅਲੱਗ-ਅਲੱਗ ਬੰਦਿਆਂ ਤੇ ਕੰਮ ਕਰਦਾ ਹੈ ਇਹਦੇ ਤੇ ਰਿਸਰਚ ਜਿਹੜੀ ਆ ਜੀ ਉਹ ਆਯੁਰਵੈਦਿਕ ਜਿਹੜੀ ਆ ਸਾਡੀ ਭਾਰਤ ਦੀ ਸਭ ਤੋਂ ਪੁਰਾਣੀ ਪદ્ધਤੀ ਹੈਗੀ ਆ ਐਂਡ ਮੈਕਸ ਇੰਟਰਨੈਸ਼ਨਲ ਦੀ ਟੀਮ ਆ ਜਿਹੜੀ ਇਹਦੇ ਤੇ ਰਿਸਰਚ ਕਰਦੀ ਰਹੀ ਆ ਪਿਛਲੇ ਕਈ ਟਾਈਮ ਤੋਂ ਐਂਡ ਬਹੁਤ ਸਾਰੀਆਂ ਇਦਾਂ ਦੀਆਂ ਜੜੀਆਂ ਬੂਟੀਆਂ ਹੈਗੀਆਂ ਵੀ ਜਿਨ੍ਹਾਂ ਦਾ ਇੱਕ ਸੰਮੇਲ ਕੀਤਾ ਇੱਕ ਮਿਸ਼ਨ ਕੀਤਾ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ ਐਂਡ ਬਜਟ ਦੇ ਵਿੱਚ ਰਹਿ ਕੇ ਉਹਨਾਂ ਦੀਆਂ ਬਿਮਾਰੀਆਂ ਨੂੰ ਅਸੀਂ ਠੱਲ ਪਾ ਸਕੀਏ ਉਹਨਾਂ ਨੂੰ ਰੋਕ ਸਕੀਏ ਅਸੀਂ ਸਾਰੇ ਲੋਕਾਂ ਦੇ ਇਸਤੇਮਾਲ ਕੀਤੀ ਗਏ ਤਾਂ ਰਿਜ਼ਲਟ ਕਿੰਨੇ ਬਸਰ ਆਹ ਦੇਖੋ ਰਿਜ਼ਲਟ ਦੀ ਮੈਂ ਜੇ ਗੱਲ ਕਰਦਾ ਹੈ ਤੁਹਾਡਾ ਬਹੁਤ ਚੰਗਾ ਕੁਐਸਚਨ ਹੈਗਾ ਹੈ ਅਗਰ ਰਿਜ਼ਲਟ ਦੀ ਗੱਲ ਕਰਦਾ ਤਾਂ ਰਿਜ਼ਲਟ ਹੈ ਦਵਾਈ ਦੇ ਨਾਲ ਨਾਲ ਜਿੰਨੇ ਲੋਕੀ ਵੱਧ ਪਰਹੇਜ ਕਰਦੇ ਕਿਉਂਕਿ ਹਰ ਦਵਾਈ ਦੇ ਨਾਲ ਪਰਹੇਜ ਆ ਸੋ ਅਗਰ ਤੁਸੀਂ ਸਾਡੇ ਕਹੇ ਅਨੁਸਾਰ ਚੱਲਦੇ ਆ ਤਾਂ ਤੁਹਾਨੂੰ 100% ਰਿਜ਼ਲਟ ਹੈਗਾ ਆ ਅਗਰ ਹੁਣ ਅਸੀਂ ਆਪਣਾ ਖਾਣ ਪੀਣ ਹੀ ਨਹੀਂ ਬਦਲ ਸਕਦੇ ਤੇ ਸਾਨੂੰ ਆਰਾਮ ਵੀ ਚਾਹੀਦਾ ਆ ਤਾਂ ਉਹ ਪੋਸੀਬਲ ਨਹੀਂ ਹੋ ਸਕਦਾ ਹੈਗਾ ਸੋ ਇਹ ਗੱਲ ਮੈਂ ਮੀਡੀਆ ਦੇ ਰਾਹੀਂ ਦੱਸਣਾ ਚਾਹਨਾ ਹੈ ਕਿ ਇਹ ਸਾਡੀ ਬੇਨਤੀ ਹੈ ਕਿ ਅਗਰ ਇਸ ਦਵਾਈ ਨੂੰ ਇਸਤੇਮਾਲ ਕਰਨਾ ਹੈ ਇਹਦਾ ਲਾਹਾ ਲੈਣਾ ਹੈ ਇਹਦਾ ਫਾਇਦਾ ਲੈਣਾ ਆ ਤਾਂ ਕੁਝ ਪਰਹੇਜ਼ ਜਿਹੜੀ ਸਾਡੀ ਟੀਮ ਵੱਲੋਂ ਦੱਸੀ ਜਾਣੇ ਉਹ ਜ਼ਰੂਰੀ ਆ ਉਹ ਕਰੋ ਜ਼ਰੂਰ ਅ ਬੇਸਿਕਲੀ ਅਸੀਂ ਜਿਹੜਾ ਪਰਹੇਜ ਇਹਨਾਂ ਦੇ ਨਾਲ ਦੱਸਦੇ ਆ ਕਿ ਅਸੀਂ ਖਟੀਆਂ ਤਲੀਆਂ ਚੀਜ਼ਾਂ ਜਿਨ੍ਹਾਂ ਤੇ ਅਸੀਂ ਸਾਡੀ ਜੀਵਨ ਸ਼ੈਲੀ 100% ਅਜਨੇਬਰ ਹੋ ਚੁੱਕੀ ਆ ਅਸੀਂ ਆਪਣੀ ਰਸੋਈ ਨੂੰ ਛੱਡ ਕੇ ਅਸੀਂ ਜਿਹੜਾ ਫਾਸਟ ਫੂਡ ਆ ਉਹਨੂੰ ਅਸੀਂ ਐਲੀਮੀਨੇਟ ਕਰੀਏ ਅਸੀਂ ਚੰਗੀਆਂ ਸਬਜ਼ੀਆਂ ਐਂਡ ਅਸੀਂ ਸਭ ਤੋਂ ਜ਼ਰੂਰੀ ਗੱਲ ਜੋ ਕੁਦਰਤੀ ਤੌਰ ਤੇ ਮੌਕੇ ਦੀ ਰੁੱਤ ਹੈਗੀ ਆ ਜਿਹੜਾ ਸੀਜ਼ਨ ਹੈਗਾ ਉਹਦੇ ਵਿੱਚ ਜੋ ਫਲ ਫਰੂਟ ਸਬਜ਼ੀ ਜਿਹੜੀ ਸਾਨੂੰ ਮਿਲਦੀ ਆ ਅਸੀਂ ਉਹ ਖਾਈਏ ਤਾਂ ਸਾਨੂੰ ਵੱਧ ਫਾਇਦਾ ਇਹ ਮੈਡੀਸਨ ਦੇਊਗੀ ਸੋ ਬੇਸਿਕਲੀ ਤੁਸੀਂ ਤળਿਆ ਫੁਲਿਆ ਐਂਡ ਖਟੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਾਸਟ ਫੂਡ ਜਿਹੜਾ ਹੈਗਾ ਉਹ ਆਪਣੀ ਜੀਵਨ ਸ਼ੈਲੀ ਚੋਂ ਕੱਢ ਦਿਓ